ਤੋਂ ਪਹਿਲਾਂ ਜੋ ਅਸੀਂ ਕਿਆਫੇ ਲਾਉਂਦੇ ਸੀਗੇ, ਅਸੀਂ ਸਮਝਦੇ ਕਿ ਅਸੀਂ ਡੇਢ ਲੱਖ ਵੋਟ ਦਾ ਜਿੱਤਾਂਗੇ, ਪਰ ਕੇਜਰੀਵਾਲ ਸਾਹਿਬ ਦੇ ਆਉਣ ਤੋਂ ਬਾਅਦ ਢਾਈ ਲੱਖ ਤੇ ਵੱਲੋਂ ਜਿਹੜਾ ਕੰਮ ਪਹੁੰਚ ਗਿਆ। ਬਹੁਤ ਲੋਕਾਂ ਨੇ ਪਿਆਰ ਕੀਤਾ, ਬਹੁਤ ਹੀ ਜ਼ਿਆਦਾ ਦੁਨੀਆ ਸੀ, ਬਹੁਤ ਵਧੀਆ।
ਤੁਸੀਂ ਇਕਲੌਤੇ ਉਮੀਦਵਾਰ ਹਾਂ ਜਿਨ੍ਹਾਂ ਨੇ ਕੇਜਰੀਵਾਲ ਰੋਡ ਸ਼ੋਅ ਤੇ ਆਏ ਪਹਿਲਾਂ ਜ਼ਮਾਨਤ ਮਿਲਣ ਤੋਂ ਬਾਅਦ।
ਮਤਲਬ ਕੇਜਰੀਵਾਲ ਸਾਹਿਬ ਸਾਡੇ ਲੀਡਰ ਨੇ, ਵੈਸੇ ਵੀ ਮੇਰੇ ਨਾਲ ਬੜਾ ਪਿਆਰ ਕਰਦੇ ਆ। ਉਹਨਾਂ ਨੇ ਅੰਮ੍ਰਿਤਸਰ ਮੱਥਾ ਟੇਕਣਾ ਸੀਗਾ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਜਾਣਾ ਸੀ, ਰਾਮ ਤੀਰਥ ਜਾਣਾ ਸੀ, ਤੇ ਉਹਨਾਂ ਨੇ ਫਿਰ ਵਿੱਚ ਮੇਰਾ ਰੋਡ ਸ਼ੋਅ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਬਹੁਤ, ਕਿਉਂਕਿ ਅਜੇ ਤੇ ਉਹ ਜੇਲ੍ਹ ਤੋਂ ਛੁੱਟ ਕੇ ਹੀ ਆਏ ਸੀਗੇ। ਪਰ ਵਧੀਆ ਰਿਹਾ, ਬਹੁਤ ਵਧੀਆ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ? ਤੁਸੀਂ ਸਵੇਰੇ ਨੌਂ ਵਜੇ ਆਪਦਾ ਚੋਣ ਪ੍ਰਚਾਰ ਸ਼ੁਰੂ ਕਰ ਦਿੰਦੇ ਹੋ। ਨੌਂ ਵਜੇ ਵੀ ਕੀ, ਦ- ਦਫ਼ਤਰ ਦੇ ਵਿੱਚ ਤਾਂ, ਘਰ ਦੇ ਵਿੱਚ ਤਾਂ ਸਵੇਰੇ ਸੱਤ ਵਜੇ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਔਰ ਰਾਤ ਦੇ ਬਾਰਾਂ ਇੱਕ ਵਜੇ ਤੱਕ ਚੱਲਦਾ ਤੁਹਾਡਾ ਚੋਣ ਪ੍ਰਚਾਰ।
ਸਤਾਰਾਂ ਮਾਰਚ ਦਾ ਸ਼ੁਰੂ ਕੀਤਾ, ਸਟੈਪ ਬਾਈ ਸਟੈਪ ਰੋਜ਼ ਦੇ ਰੋਜ਼ ਉੱਪਰ ਜਾ ਰਿਹਾ ਗ੍ਰਾਫ, ਔਰ ਲੋਕ ਬਹੁਤ ਪਿਆਰ ਕਰਦੇ। ਮੈਂ ਇਸ ਗੱਲੋਂ ਬਹੁਤ ਖੁਸ਼ ਕਿ ਲੋਕ ਇੰਨਾ ਪਿਆਰ ਕਰਦੇ, ਇੰਨਾ ਸਤਿਕਾਰ ਕਰਦੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਹੁਤ ਹੀ ਪਿਆਰ ਕਰਦੇ ਲੋਕ ਵਿਚਾਰੇ। ਕਿੰਨੀ ਗਰਮੀ ਤੁਸੀਂ ਦੇਖੀ ਹੈ, ਅਸੀਂ ਮੀਟਿੰਗਾਂ ਦੋ ਦੋ ਘੰਟੇ ਲੇਟ ਜਾਂਦੇ ਹਾਂ, ਕਈ ਥਾਵਾਂ ਤੇ ਤੇ ਢਾਈ ਢਾਈ ਘੰਟੇ ਲੇਟ ਹੋ ਜਾਂਦਾ, ਲੋਕ ਵਿਚਾਰੇ ਫੇਰ ਵੀ ਉਡੀਕਦੇ ਨੇ। ਇਸ ਕਰਕੇ ਮੈਂ ਤੇ ਅੰਮ੍ਰਿਤਸਰ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਹੁਣ ਤੱਕ ਕਰੀਬ ਚਾਰ ਸੌ ਦੇ ਲਾਗੇ ਮੀਟਿੰਗ ਕਰਤੀ, ਲੋਕਲ ਮੀਟਿੰਗ, ਤੇ ਮੈਨੂੰ ਇੰਨਾ ਪਿਆਰ ਮਿਲਿਆ ਸਰ, ਮੈਂ ਤਾਂ ਦੇ ਨਹੀਂ ਦੇ ਸਕਦਾ। ਅੰਮ੍ਰਿਤਸਰ ਹੱਥਾਂ ਤੇ ਚੁੱਕ ਲਿਆ ਲੋਕਾਂ। ਜਿੱਥੇ ਜਾਂਦੇ ਆ ਫਿਰ ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਦੇ ਵਿੱਚ।
ਅੰਮ੍ਰਿਤਸਰ ਦੇ ਮੁੱਦੇ ਕੀ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ? ਪਿਛਲੇ ਪੰਜ ਸਾਲਾਂ ਦੇ ਵਿੱਚ ਜੋ ਕਾਂਗਰਸ ਦੇ ਐਮਪੀ ਰਹੇ, ਵਿਕਾਸ ਹੋਇਆ ਜਾਂ ਨਹੀਂ ਹੋਇਆ?
ਉਹਦੀ ਉਹਨਾਂ ਤੋਂ ਪਹਿਲਾਂ ਵੀ ਨਹੀਂ ਹੋਇਆ। ਦੇਖੋ ਨਾ, ਦੋ ਹਜ਼ਾਰ ਸੱਤ ਤੋਂ ਲੈ ਕੇ ਚੌਦਾਂ ਤੱਕ ਪੰਜਾਬ ਦਾ ਅਠਾਰਾਂ ਹਜ਼ਾਰ ਸੱਤ ਸੌ ਬਹੱਤਰ ਇੰਡਸਟਰੀ ਦਾ ਯੂਨਿਟ ਪੰਜਾਬ ਤੋਂ ਬਾਹਰ ਚਲਾ ਗਿਆ, ਜਿਸ 'ਚ ਮੇਨ ਅੰਮ੍ਰਿਤਸਰ ਦਾ ਵੀ ਸੀਗਾ। ਸਾਡੇ ਅੰਮ੍ਰਿਤਸਰ ਬਟਾਲਾ ਰੋਡ ਇੰਡਸਟਰੀ ਦਾ ਹੱਬ ਸੀਗਾ, ਔਰ ਸਭ ਇੰਡਸਟਰੀ ਹਿਮਾਚਲ ਚਲ ਗਈ, ਜੇ ਐਂਡ ਕੇ ਚਲ ਗਈ, ਹਰਿਆਣਾ ਚਲ ਗਈ। ਉਹਦਾ ਕਾਰਨ ਇਹ ਕਿ ਪਹਿਲੀਆਂ ਸਰਕਾਰਾਂ ਨੇ ਕੋਈ ਇੰਡਸਟਰੀ ਦੀ ਪਾਲਿਸੀ ਪਾਲਿਸੀ ਨਹੀਂ ਬਣਾਈ ਔਰ ਨਾ ਇਹਦੇ ਬਾਰੇ ਸੋਚਿਆ। ਮੈਂ ਸਭ ਤੋਂ ਪਹਿਲਾਂ ਤਾਂ ਇੰਡਸਟਰੀ ਲਈ ਕੋਸ਼ਿਸ਼ ਕਰੂੰਗਾ, ਕਿਉਂਕਿ ਮੇਰਾ ਮੰਨਣਾ, ਮੈਂ ਅਮਰੀਕਾ 'ਚ ਰਿਹਾ, ਮੈਨੂੰ ਪਤਾ ਕਿ ਜਿਹੜੇ ਮਤਲਬ ਕੰਟਰੀਆਂ ਨੇ ਵਿਕਾਸ ਕੀਤਾ, ਉਹਨਾਂ ਨੇ ਇੰਡਸਟਰੀ ਦੇ ਸਿਰ ਤੇ ਵਿਕਾਸ ਕੀਤਾ। ਜਿਸ ਦੇਸ਼ 'ਚ ਇੰਡਸਟਰੀ ਨਹੀਂ, ਜਿਸ ਸਟੇਟ 'ਚ ਇੰਡਸਟਰੀ ਨਹੀਂ, ਜਿਸ ਸ਼ਹਿਰ 'ਚ ਇੰਡਸਟਰੀ, ਉਹ ਸ਼ਹਿਰ ਡਿਵੈਲਪ ਨਹੀਂ ਹੋ ਸਕਦਾ। ਸੋ ਇੰਡਸਟਰੀ ਲਿਆਉਣੀ ਅੰਮ੍ਰਿਤਸਰ 'ਚ ਦੁਬਾਰਾ ਬਹੁਤ ਜ਼ਰੂਰੀ। ਔਰ ਅੰਮ੍ਰਿਤਸਰ ਦਾ ਟ੍ਰੇਡ ਜਿਹੜਾ ਸਾਡਾ ਅੰਮ੍ਰਿਤਸਰ ਹੱਬ ਸੀਗੀ, ਏਸ਼ੀਆ ਦਾ ਟ੍ਰੇਡ ਸੀਗਾ, ਪਾਕਿਸਤਾਨ, ਅਫਗਾਨਿਸਤਾਨ ਸਭ ਇੱਧਰ ਸਾਡਾ ਡਰਾਈ ਫਰੂਟ ਵਗੈਰਾ ਆਉਂਦਾ ਸੀਗਾ, ਜਿਪਸਮ ਆਉਂਦੀ ਔਰ ਸੀਮੈਂਟ ਆਉਂਦਾ ਸੀ, ਲੂਣ ਆਉਂਦਾ ਸੀ, ਸਭ ਸਭ ਬੰਦ ਹੋ ਗਿਆ। ਇੱਧਰੋਂ ਬਾਰਡਰ ਬੰਦ ਕਰਕੇ ਕਰਾਚੀ ਤੋਂ ਕਾਂਡਲਾ ਸਿੱਧਾ ਕਰਤਾ, ਉੱਧਰ ਅਡਾਨੀ ਦੀ ਬੰਦਰਗਾਹ ਤੇ। ਔਰ ਟ੍ਰੇਡ ਨੂੰ ਲੈ ਕੇ ਇੱਕ ਜਦੋਂ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਅੰਮ੍ਰਿਤਸਰ ਨੂੰ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ, ਇੱਕ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਿੱਤਾ ਸੀ। ਉਦੋਂ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਚੀਫ ਮਿਨਿਸਟਰ ਸੀਗੇ ਤੇ ਜਿਹੜੇ ਅਕਾਲੀ ਦਲ ਦੇ ਹੁਣ ਉਮੀਦਵਾਰ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ, ਇਹ ਕੈਬਨਿਟ ਮਿਨਿਸਟਰ ਸੀਗੇ। ਉਹ ਦੋਵੇਂ ਚੀਜ਼ਾਂ ਬਾਦਲ ਸਾਹਿਬ ਬਠਿੰਡੇ ਲੈ ਗਏ, ਇੱਥੋਂ ਮੂਵ ਕਰ ਦਿੱਤੇ, ਅੰਮ੍ਰਿਤਸਰ ਦੀ ਆਈਆਂ, ਅੰਮ੍ਰਿਤਸਰ ਦੀ ਜ਼ਮੀਨ ਦਾ ਬਹਾਨਾ ਮਾਰ ਕੇ ਉੱਥੇ ਲੈ ਗਏ। ਸੋ ਮੇਰੀ ਕੋਸ਼ਿਸ਼ ਹੈ ਕਿ ਦੁਬਾਰਾ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ ਤੇ ਇੱਕ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਉਹ ਲੈ ਕੇ ਲਿਆਂਦਾ ਜਾਵੇ। ਇੱਕ ਮੈਂ ਮਤਲਬ ਜਿਹੜੀ ਸਪੋਰਟਸ ਹੱਬ ਹੈ, ਉਹ ਮਤਲਬ ਇੱਥੇ ਹੀ ਚਾਹੁੰਦੇ ਆ ਕਿ ਸਟੇਡੀਅਮ ਇੱਦਾਂ ਦੇ ਬਣਾਏ ਜਾਣ ਜਿਹ 'ਚ ਹਾਕੀ ਦੇ, ਕ੍ਰਿਕਟ ਦੇ, ਫੁੱਟਬਾਲ ਦੇ ਵੱਡੇ ਮੈਚ ਹੋਣ, ਉਹ ਕਰਾਂਗੇ। ਇੱਕ ਮੇਰਾ ਮਤਲਬ ਵਿਜ਼ਨ ਹੈ ਕਿ ਜਿੱਦਾਂ ਹੈਦਰਾਬਾਦ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਏਕੜ ਦੇ ਵਿੱਚ ਫਿਲਮ ਸਿਟੀ ਬਣਾਈ ਹੈ, ਉੱਦਾਂ ਇੱਥੇ ਇੱਕ ਫਿਲਮ ਸਿਟੀ ਉਹ ਸਟੈਬਲਿਸ਼ ਕੀਤੀ ਜਾਵੇ। ਔਰ ਮੈਂ ਸਾਰੇ ਦੇਸ਼ ਦੇ ਸਫਾਈ ਦੇ ਪੱਖੋਂ ਜਿਹੜੇ ਮਾਡਲ ਹੈ ਵੱਖ-ਵੱਖ ਸ਼ਹਿਰਾਂ ਦੇ ਸਟੱਡੀ ਕੀਤੇ, ਪਰ ਮੈਨੂੰ ਇੰਦੌਰ ਵਾਲਾ ਜਿਹੜਾ ਬਹੁਤ ਵਧੀਆ ਲੱਗਾ। ਇੰਦੌਰ ਮਾਡਲ ਦੇ ਉੱਤੇ ਅੰਮ੍ਰਿਤਸਰ ਦੀ ਜਿਹੜੀ ਸਫਾਈ ਹੈ ਉਹ ਕਰਨੀ ਬਹੁਤ ਜ਼ਰੂਰੀ ਹੈ। ਔਰ ਅੰਮ੍ਰਿਤਸਰ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਇੱਕ ਇੱਕ ਡਰੇਨ ਆ, ਤੁੰਗ ਢਾਬ ਡਰੇਨ ਆਉਂਦੀ ਹੈ ਗੰਦਾ ਨਾਲਾ, ਉਹਨੇ ਬਹੁਤ ਨੁਕਸਾਨ ਕੀਤਾ। ਸੋ ਇਹ ਚੀਜ਼ਾਂ ਕਰਨ ਵਾਲੀਆਂ ਕਾਫੀ ਮੁੱਦੇ ਜਿਹੜੇ ਉਹ ਉਹ ਕਰਾਂਗੇ। ਉਹ ਤਾਂ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਫਿਰ ਇਹ ਸਭ ਚੀਜ਼ਾਂ ਕਰਨੀਆਂ ਪੈਣਗੀਆਂ, ਉਹ ਕਰਾਂਗੇ
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਤੇਰਾਂ ਜ਼ੀਰੋ ਦੇ ਨਾਲ ਅਸੀਂ ਜਿੱਤਾਂਗੇ। ਮੈਂ ਆਪਦੇ ਵਿਧਾਇਕਾਂ ਨੂੰ, ਆਪਦੇ ਉਮੀਦਵਾਰਾਂ ਨੂੰ ਟ੍ਰੇਨਿੰਗ ਦੇ ਦਿੱਤੀ ਹੈ ਲੋਕ ਸਭਾ ਦੀ ਤੇ ਉਹ ਮੇਰੇ ਸ਼ੇਰ ਉੱਥੇ ਜਾ ਕੇ ਲੜਨਗੇ।
ਤੇ ਲੜਾਂਗੇ। ਦੇਖੋ, ਲੜ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ। ਮਾਨ ਸਾਹਿਬ ਸਹੀ ਕਹਿੰਦੇ, ਕਿਉਂਕਿ ਮੈਂ ਜਿੰਨੀ ਕੁ ਹਿਸਟਰੀ ਪੜ੍ਹੀ ਹੈ, ਦਿੱਲੀ ਦੇ ਤਖਤ ਤੇ ਜਿਹੜਾ ਬਹਿ ਜਾਂਦਾ ਪੰਜਾਬ ਨਾਲ ਉਹ ਟੇਢੀ ਨਿਗਾਹ ਨਾਲ ਵੇਖਦਾ, ਪੰਜਾਬ ਦੇ ਹੱਕ 'ਚ ਨਹੀਂ ਬਹੁਤੇ ਦਿੱਲੀ ਵਾਲੇ, ਪੰਜਾਬ ਨਾਲ ਧੱਕਾ ਕਰਦੇ। ਸੋ ਜੇ ਉਹ ਧੱਕਾ ਡੱਕਣਾ ਤੇ ਸਰ ਤੁਹਾਨੂੰ ਮਤਲਬ ਜਿਹੜਾ ਨਾ ਉੱਥੇ ਸਿਆਸੀ ਜੰਗ ਲੜਨੀ ਪਊ ਲੋਕ ਸਭਾ ਦੇ ਵਿੱਚ। ਉਹ ਤਾਂ ਹੀ ਲੜਾਂਗੇ ਜੇ ਸਾਡੇ ਉੱਥੇ ਲੋਕ ਸਭਾ ਦੇ ਮੈਂਬਰ ਹੋਣਗੇ। ਉਹਦਾ ਅਸੀਂ ਜੇ ਤੇਰਾਂ ਚਲੇ ਗਏ ਤੇ ਤੁਸੀਂ ਦੇਖਿਓ ਕੀ ਬਣਦਾ। ਅਸੀਂ ਜਿਹੜੇ ਪੰਜਾਬ ਦੇ, ਸਾਡਾ ਯਾਰ ਅੱਠ ਹਜ਼ਾਰ ਕਰੋੜ ਰੁਪਈਆ ਦੱਬ ਕੇ ਬੈਠੇ, ਸਾਡੀ ਜੀ ਐਸ ਟੀ ਦਾ ਸਾਨੂੰ ਦੇਣ ਨਹੀਂ ਦੇ, ਸਾਡੀਆਂ ਲਿੰਕ ਰੋਡ ਸਾਰੀਆਂ ਖਰਾਬ ਨੇ, ਉਹ ਲੈਣਾ ਉਹਨਾਂ ਕੋਲ, ਸਾਡੇ ਹੈਲਥ ਮਿਸ਼ਨ ਦੇ ਪੈਸੇ, ਐਜੂਕੇਸ਼ਨ ਮਿਸ਼ਨ ਦੇ ਪੈਸੇ।
ਜੀ।
ਮਾਨ ਸਾਹਿਬ ਨੇ ਜਿਹੜੀ ਸਿਲੈਕਸ਼ਨ ਕੀਤੀ ਹੈ ਸਾਡੀ ਬਿਲਕੁਲ ਸਹੀ ਕੀਤੀ ਹੈ। ਔਰ ਮੈਂ ਸਮਝਦਾ ਕਿ ਅਸਲ ਸਿਆਸਤ ਕਰਨ ਦਾ ਮਜ਼ਾ ਹੁਣ ਉੱਥੇ ਆਊਗਾ, ਪੰਜਾਬ ਦੇ ਹਿੱਤਾਂ ਲਈ ਲੜਨਾ। ਆਪਣੇ ਜਿੱਥੋਂ ਵੋਟਾਂ ਪੈਣੀਆਂ ਆਪਣੇ ਸ਼ਹਿਰ ਲਈ ਤਾਂ ਲੜਾਂਗੇ, ਅੰਮ੍ਰਿਤਸਰ ਲਈ, ਗੁਰੂ ਰਾਮਦਾਸ ਦੀ ਨਗਰੀ ਇੱਥੇ ਲੜਾਂਗੇ, ਪਰ ਸਰ ਪੰਜਾਬ ਦੇ ਬੜੇ ਮੁੱਦੇ ਆ ਜਿਹੜੇ ਸੈਂਟਰ ਦਾ ਗਹਿ ਗੱਚ ਸਿਆਸੀ ਜੰਗ 'ਚ ਪ੍ਰਾਪਤ ਕਰ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੁਹਾਡੇ ਅਲਾਇੰਸ ਨੂੰ ਕਹਿੰਦੇ ਆ, ਇੰਡੀਆ ਅਲਾਇੰਸ ਨੂੰ, ਕਿ ਇਹ ਇੰਡੀ ਅਲਾਇੰਸ ਹੈ, ਇਹਨਾਂ ਦੇ ਪੰਜ ਸਾਲਾਂ 'ਚ ਪੰਜ ਮੁੱਖ ਮੰਤਰੀ ਬਣਨਗੇ। ਮੋਦੀ ਸਾਹਿਬ ਨੂੰ ਕੀ ਜਵਾਬ ਦਿਓਗੇ?
ਸਰ ਮੋਦੀ ਸਾਹਿਬ ਜੋ ਮਰਜ਼ੀ ਬੋਲੀ ਜਾਣ, ਤੁਸੀਂ ਦੇਖਿਆ ਚਾਰ ਗੇੜ ਹੋ ਗਏ ਆ, ਮੈਂ ਕਿਹਾ ਪੰਜਵਾਂ ਵੀ ਇੱਕ ਅੱਧੇ ਦਿਨ ਚ ਹੋਣ ਵਾਲਾ। ਤੁਹਾਡੇ ਚੈਨਲਾਂ ਨੇ ਸਰਵੇ ਦਿੱਤੇ ਆ, ਬੀਜੇਪੀ ਡਾਊਨ ਗਈ, ਬੀਜੇਪੀ ਆਪਣੀ ਜਾ। ਮੋਦੀ ਜੋ ਮਰਜ਼ੀ ਬੋਲੀ ਜਾਵੇ, ਮੋਦੀ ਦੇ ਬੋਲਿਆ ਥੋੜਾ ਕੁਝ ਹੋਣਾ। ਮੋਦੀ ਨੂੰ ਸਾਡੇ ਬਾਰੇ ਬੋਲਣ ਤੋਂ ਪਹਿਲਾਂ ਮੋਦੀ ਆਪਣਾ ਰਿਪੋਰਟ ਕਾਰਡ ਪੇਸ਼ ਕਰੇ ਵੀ ਮੈਂ ਦੇਸ਼ ਲਈ ਕੀ ਕੀਤਾ। ਉਹ ਰਿਪੋਰਟ ਕਾਰਡ ਦੱਸੇ ਮੈਂ ਅਡਾਨੀਆਂ ਨੂੰ ਕਿੰਨੇ ਪੈਸੇ ਦਵਾਤੇ, ਅੰਬਾਨੀਆਂ ਨੂੰ ਕਿੰਨਾ ਦੇ ਦਿੱਤੇ, ਕਿਹੜੇ ਆਪਣੇ ਯਾਰ ਨੂੰ ਕਿੰਨੇ ਪੈਸੇ ਦੇ ਕੇ ਬਾਹਰ ਭੇਜਤਾ। ਸਰ ਜਿੱਦਾਂ ਮੋਦੀ ਸਾਹਿਬ ਗੁਜਰਾਤ ਮਾਡਲ ਲੈ ਕੇ ਆਏ ਸੀ, ਕੀ ਕਹਿੰਦੇ? ਕਹਿੰਦੇ ਪੰਦਰਾਂ ਲੱਖ ਰੁਪਇਆ ਹਰ ਇੱਕ ਦੇ ਅਕਾਊਂਟ ਜਾਓ, ਦੋ ਕਰੋੜ ਸਾਲ ਦੀ ਨੌਕਰੀ ਦਾਂਗੇ, ਹਰ ਜ਼ਿਲ੍ਹੇ 'ਚ ਇੱਕ ਯੂਨੀਵਰਸਿਟੀ ਬਣੂ। ਬਣਿਆ ਕੁਛ? ਇਸ ਕਰਕੇ ਹੁਣ ਮੋਦੀ ਦੀਆਂ ਗੱਲਾਂ ਤੇ ਕੋਈ ਬੰਦਾ ਯਕੀਨ ਨਹੀਂ ਕਰਦਾ ਔਰ ਬੀਜੇਪੀ ਬਹੁਤ ਬੁਰੀ ਤਰ੍ਹਾਂ ਦੂਗੀ, ਤੁਸੀਂ ਦੇਖਿਓ।
ਤੁਹਾਡੇ ਵਿਰੋਧੀ ਤਰਨਜੀਤ ਸਿੰਘ ਸੰਧੂ ਖੜੇ ਹੋਏ ਨੇ, ਕਾਫੀ ਵਿਰੋਧ ਹੋ ਰਿਹਾ ਉਹਨਾਂ ਦਾ, ਕਿਸਾਨ ਵੀ ਕਰ ਰਹੇ ਨੇ, ਜਿੱਥੇ ਵੀ ਜਾਂਦੇ ਨੇ ਵਿਰੋਧ ਹੁੰਦਾ।
ਤਾਂ ਖਤਮ ਹੋ ਗਿਆ ਉਹਨਾਂ ਦੀ ਗੇਮ, ਤਾਂ ਖਤਮ ਹੋ ਗਈ। ਕੱਲ੍ਹ ਹੀ ਬੀਜੇਪੀ ਦੇ ਮੁਕਾਬਲੇ 'ਚ ਨਹੀਂ ਕਿਤੇ ਨਿਕਲ ਕੇ ਬਾਹਰ ਹੀ ਨਿਕਲ ਗਏ, ਇਲੈਕਸ਼ਨ 'ਚ ਹੀ ਨਹੀਂ।
ਅਕਾਲੀ ਬੀਜੇਪੀ ਮੁਕਾਬਲੇ 'ਚ ਹੈ ਨਹੀਂ, ਫਿਰ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ?
ਨਹੀਂ ਨਹੀਂ, ਮੁਕਾਬਲਾ ਤਾਂ ਹੈ ਕਿਸੇ ਦਾ ਨਹੀਂ, ਪਰ ਜੇ ਹੈ ਥੋੜਾ ਬਹੁਤਾ ਤਾਂ ਕਾਂਗਰਸ ਦਾ। ਤਰਨਜੀਤ ਹੋਣੀ ਤੋਂ ਤਾਂ ਬਹੁਤ ਘੱਟ, ਪਿੰਡਾਂ 'ਚ ਨਹੀਂ ਵੜਨ ਦਿੱਤਾ ਲੋਕਾਂ। ਦੇਖੋ ਨਾ, ਜੇ ਤੁਹਾਨੂੰ ਲੋਕ ਪਿੰਡ 'ਚ ਨਹੀਂ ਵੜਦੇ, ਤੁਹਾਡਾ ਬੂਥ ਕੌਣ ਲਾਊਗਾ? ਵੋਟ ਕਿੱਦਾਂ ਪਾਊ ਤੁਹਾਨੂੰ? ਬੀਜੇਪੀ ਨੂੰ ਵੋਟ ਪਾਉਣ ਕਿਉਂ ਲੋਕ? ਬੀਜੇਪੀ ਨੂੰ ਇਹ ਕਰਕੇ ਪਾਉਣ ਵੀ ਸੱਤ ਸੌ ਚਾਲੀ ਕਿਸਾਨ ਸ਼ਹੀਦ ਕੀਤੇ? ਬੀਜੇਪੀ ਨੂੰ ਇਹ ਕਰਕੇ ਪਾਉਣ ਕਿ ਅੱਠ ਹਜ਼ਾਰ ਕਰੋੜ ਪੰਜਾਬ ਦਾ ਦੇਣਾ? ਕੱਲ੍ਹ ਹੀ ਵੋਟ ਪਾਉਣ ਜੀ। ਬੀਜੇਪੀ ਨੇ ਪੰਜਾਬ ਦਾ ਕੀਤਾ ਕੀ? ਅੰਮ੍ਰਿਤਸਰ ਦਾ ਕੀਤਾ ਕੀ ਜੀ? ਪਿਛਲੀ ਵਾਰ ਪੁਰੀ ਸਾਹਿਬ ਕੈਂਡੀਡੇਟ ਸੀ, ਉਹ ਤੋਂ ਪਹਿਲਾਂ ਜੇਤਲੀ ਸਾਹਿਬ ਸੀਗੇ, ਉਹ ਤੋਂ ਪਹਿਲਾਂ ਦੋ ਵਾਰ ਸਿੱਧੂ ਸਾਹਿਬ ਨੂੰ ਲਿਆਏ ਤੇ ਮਿਲਿਆ ਕੀ ਅੰਮ੍ਰਿਤਸਰ? ਸੰਧੂ ਸਾਹਿਬ ਆਏ, ਉਦੋਂ ਹੀ ਮੈਂ ਉਹਨਾਂ ਨੂੰ ਕਿਹਾ ਵੀ ਆਪਣਾ ਰਿਪੋਰਟ ਕਾਰਡ ਪੇਸ਼ ਕਰੋ ਕਿ ਅੰਮ੍ਰਿਤਸਰ ਲਈ ਕੀ ਕੀਤਾ ਬੀਜੇਪੀ? ਜ਼ੀਰੋ ਕਾਂਟਾ, ਕੁਛ ਨਹੀਂ ਕੀਤਾ। ਸੇਮ ਅਕਾਲੀ ਅਕਾਲੀ ਇਹਨਾਂ ਅਕਾਲੀਆਂ ਨੇ ਕੋਈ ਕੰਮ ਥੋੜਾ ਕੀਤਾ ਅੰਮ੍ਰਿਤਸਰ, ਕੱਖ ਨਹੀਂ ਕੀਤਾ। ਇਹ ਕਰਕੇ ਬਾਅਦ ਮੈਦਾਨ ਚੋਂ ਬਾਹਰ ਹੋ ਗਿਆ।
ਪੰਜਾਬ ਪੰਜਾਬ ਬਚਾਓ ਯਾਤਰਾ ਕਰਨੀ ਪੈ ਰਹੀ ਉਹਨਾਂ ਨੂੰ।
ਪੰਜਾਬ ਬਚਾਓ ਕਦੋਂ ਤੇ ਪਰਿਵਾਰ ਬਚਾਓ, ਸਾਰਾ ਭਣੋਈਆ ਰਹਿ ਗਏ ਆ। ਦੋਵੇਂ ਬਹਿ ਜਾ ਕਰਨ ਉੱਤੇ। ਅਕਾਲੀ ਦਲ ਤੇ ਸਾਰਾ ਛੱਡ ਕੇ ਲੋਕ ਤੇ ਛੱਡ ਕੇ ਅਕਾਲੀ ਦਲ ਨੂੰ ਭੱਜ ਗਏ ਇਹਨਾਂ ਦੀਆਂ ਨੀਤੀਆਂ ਤੋਂ ਹੀ, ਬੜੇ ਬੜੇ ਅਕਾਲੀ ਛੱਡ ਗਏ। ਹੁਣ ਤਾਂ ਸਾਰੇ ਭਣੋਈਏ ਦੀ ਪਾਰਟੀ ਆ, ਦੋਵਾਂ ਦੀ ਬਣਦੀ ਨਹੀਂ ਆਪਸ 'ਚ। ਉਹਦਾ ਬਿਕਰਮ ਦਾ ਆਪਣਾ ਰਸਤਾ, ਉਹਦਾ ਆਪਣਾ ਰਸਤਾ, ਪਰ ਰਹਿ ਦੋਵੇਂ ਗਏ। ਹੁਣ ਕਿੰਨਾ ਕੁ ਚਿਰ ਰਹਿੰਦੇ ਆ ਵੇਖੋ, ਖਤਮ ਹੋ ਗਿਆ ਅਕਾਲੀ ਦਲ। ਅਕਾਲੀ ਦਲ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖਾਲੀ ਹੱਥੀ ਨਹੀਂ ਗਏ, ਜਾਣ ਲੱਗੇ ਅਕਾਲੀ ਦਲ ਵੀ ਲੈ ਗਏ। ਅਕਾਲੀ ਦਲ ਦਾ ਭੋਗ ਪੈ ਗਿਆ ਪੰਜਾਬ 'ਚ। ਮੈਂ ਅਪੀਲ ਕਰੂੰਗਾ ਤੁਹਾਡੇ ਥਰੂ, ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰ ਕਿ ਪੰਜਾਬ ਲਈ ਇੱਕ ਵੱਡੀ ਲੜਾਈ ਲੜਨੀ, ਜਿਹੜੀ ਮਾਨ ਸਾਹਿਬ ਦੀ ਅਗਵਾਈ 'ਚ ਅਸਾਂ ਲੜਦੇ ਹਾਂ। ਤੇਰਾਂ ਜਾਣੇ ਸਾਨੂੰ ਮਾਨ ਸਾਹਿਬ ਨੇ ਚੁਣਿਆ। ਤੁਹਾਨੂੰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਅੰਮ੍ਰਿਤਸਰੀਆਂ ਨੂੰ, ਸਭ ਨੂੰ ਬੇਨਤੀ ਹੈ ਕਿ ਪਹਿਲੀ ਜੂਨ ਨੂੰ ਸਰ ਝਾੜੂ ਦੇ ਚੋਣ ਨਿਸ਼ਾਨ ਤੇ ਤੁਸੀਂ ਬਟਨ ਦੱਬਣਾ, ਆਪ ਨੂੰ ਵੋਟ ਪਾਉਣੀ ਹੈ ਔਰ ਤੇਰਾਂ ਐਮਪੀ ਜਿਹੜੇ ਆ ਜਿਤਾ ਕੇ ਦਿੱਲੀ ਭੇਜਣੇ ਆ। ਮੈਂ ਮੈਂ ਵਾਅਦਾ ਕਰਦਾ ਕਿ ਅਸੀਂ ਜਾ ਕੇ ਪੰਜਾਬ ਦੀ ਆਵਾਜ਼ ਬਣਾਂਗੇ, ਆਪੋ ਆਪਣੇ ਹਲਕਿਆਂ ਦੀ ਆਵਾਜ਼ ਬਣਾਂਗੇ ਔਰ ਪੰਜਾਬ ਦੇ ਜਿਹੜੇ ਮਸਲੇ ਉਹਨਾਂ ਨੂੰ ਹੱਲ ਕਰਨ ਲਈ ਉੱਥੇ ਲੜਾਈ, ਮਤਲਬ ਸਿਆਸੀ ਲੜਾਈ ਲੜਾਂਗੇ। ਇਹ ਕਰਕੇ ਸਭ ਨੂੰ ਬੇਨਤੀ ਹੈ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਆ ਆਮ ਆਦਮੀ ਨੂੰ ਪਾਓ, ਝਾੜੂ ਦੇ ਚੋਣ ਨਿਸ਼ਾਨ ਵਾਲਾ ਬਟਨ ਦਬਾਓ।
ਏਬੀਪੀ ਸਾਂਝਾ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ, ਤੁਸੀਂ ਇੰਨੇ ਰਾਤ ਦੇ ਵਿੱਚ।